C B A Infotech Gurdaspur, ਜੋ ਕਿ I T ਖੇਤਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਨਾਂ ਹੈ, ਉਹਨਾਂ ਵੱਲੋਂ ਅੱਜ ਇੱਕ ਨਿਵੇਕਲੀ ਪਹਿਲ ਕਰਦੇ ਹੋਏ ਨਸ਼ਾ ਵਿਰੋਧੀ ਸੈਮੀਨਾਰ ਕੱਢਿਆ ਗਿਆ। ਇਸ ਮੌਕੇ ਤੇ C B A Infotech ਦੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਲਈ ਵਿਸ਼ੇਸ਼ ਤੌਰ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਪਹੁੰਚੇ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਜੀ ਨੇ ਕਿਹਾ ਕਿ C B A Infotech ਵੱਲੋਂ ਜੋ ਅੱਜ ਨਸ਼ਾ ਵਿਰੋਧੀ ਮਾਰਚ ਗੁਰਦਾਸਪੁਰ ਸ਼ਹਿਰ ਵਿੱਚ ਕੱਢਿਆ ਜਾ ਰਿਹਾ ਹੈ, ਇਹ ਇੱਕ ਬਹੁਤ ਹੀ ਚੰਗਾ ਕਾਰਜ ਹੈ ਔਰ ਉਹ ਅੱਜ ਇਹਨਾਂ ਸਾਰੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਆਏ ਹਨ। ਇਸ ਮੌਕੇ ਤੇ ਇੰਜੀਨੀਅਰ ਸੰਦੀਪ ਕੁਮਾਰ ਔਰ ਮੈਡਮ ਸਿਮਰਨ ਵੱਲੋਂ ਚੇਅਰਮੈਨ ਰਮਨ ਬਹਿਲ ਜੀ ਦਾ ਵਿਸ਼ੇਸ਼ ਸਨਮਾਨ ਯਾਦਗਾਰੀ ਚਿੰਨ੍ਹ ਦੇ ਕੇ ਕੀਤਾ ਗਿਆ। ਗੱਲਬਾਤ ਦੌਰਾਨ C B A Infotech ਦੇ ਐਮ ਡੀ ਸੰਦੀਪ ਕੁਮਾਰ ਨੇ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਜ਼ਿਲ੍ਹਾ ਪੁਲਿਸ ਦੇ ਸਹਿਯੋਗ ਦੇ ਨਾਲ ਭਵਿੱਖ ਵਿੱਚ ਵੀ ਨਸ਼ਾ ਵਿਰੋਧੀ ਸੈਮੀਨਾਰ ਕਰਵਾਏ ਜਾਣਗੇ।
ਹਾਂਜੀ ਬਹਿਲ ਸਾਹਿਬ, ਦੱਸ ਦਿਓ ਜੀ, ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਜਿਹੜਾ ਡਰੱਗ ਦੇ ਅਗੇਂਸਟ ਤੇ ਸੀਬੀਏ ਇਨਫੋਟੈਕ ਵੱਲੋਂ ਜਿਹੜਾ ਅੱਜ ਮਾਰਚ ਕੱਢਿਆ ਜਾ ਰਿਹਾ ਵਿਦਿਆਰਥੀਆਂ ਨੂੰ ਨਾਲ ਲੈ ਕੇ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਅੱਜ ਪੰਜਾਬ ਦੇ ਵਿੱਚ ਇੱਕ ਨਸ਼ੇ ਦੀ ਬਹੁਤ ਵੱਡੀ ਇੱਲਤ ਜਿਹੜੀ ਆ, ਉਹ ਬਹੁਤ ਵੱਡੇ ਪੈਮਾਨੇ ਤੇ ਪਿਛਲੇ ਕਈ ਸਾਰਾ ਸਾਲਾਂ ਤੋਂ ਪੰਜਾਬ ਦੇ ਘਰਾਂ ਦੇ ਵਿੱਚ ਵੜ ਚੁੱਕੀ ਆ ਔਰ ਅੱਜ ਉਹਦੇ ਖਿਲਾਫ ਇੱਕ ਨਿਰਣਾਇਕ ਲੜਾਈ ਲੜਨ ਲਈ ਲੋੜ ਆ। ਔਰ ਉਸ ਕੜੀ ਦੇ ਵਿੱਚ ਮੈਂ ਸਮਝਦਾ ਵੀ ਅੱਜ ਸਾਡੇ ਸ਼ਹਿਰ ਦੇ ਬਹੁਤ ਵਧੀਆ ਪਰਿਵਾਰ ਚੋਂ ਸਾਡਾ ਅਜ਼ੀਜ਼ ਸੰਦੀਪ ਕੁਮਾਰ, ਜਿਹੜਾ ਸੀਬੀਏ ਇਨਫੋਟੈਕ ਦਾ ਬਿਜ਼ਨਸ ਕਰ ਰਿਹਾ ਔਰ ਅੱਜ ਨੌਜਵਾਨਾਂ ਨੂੰ, ਬੱਚਿਆਂ ਨੂੰ ਨਾਲ ਲੈ ਕੇ ਉਹ ਸ਼ਹਿਰ ਦੇ ਵਿੱਚ ਇੱਕ ਮਾਰਚ ਕੱਢਣ ਜਾ ਰਹੇ ਨੇ, ਜਿਹਦੇ ਨਾਲ ਉਹ ਲੋਕਾਂ ਨੂੰ ਅਵੇਅਰ ਕਰਨਗੇ ਕਿ ਆਪਾਂ ਇਸ ਨਸ਼ੇ ਤੋਂ ਕਿਵੇਂ ਦੂਰ ਰਹਿਣਾ। ਔਰ ਇਹ ਉਪਰਾਲਾ ਸੰਦੀਪ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ, ਮੈਂ ਉਸ ਗੱਲ ਦੀ ਸ਼ਲਾਘਾ ਕਰਦਾ, ਕਿਉਂਕਿ ਜਿਸ ਵਕਤ ਇਹ ਨੌਜਵਾਨ ਇੱਕ ਆਮ ਰਾਏ ਬਣਾਉਣਗੇ, ਇੱਕ ਪਬਲਿਕ ਓਪੀਨੀਅਨ ਬਣਾਉਣਗੇ ਕਿ ਨਸ਼ੇ ਦੀ ਇੱਲਤ ਤੋਂ ਆਪਾਂ ਪਿੱਛੇ ਹਟਣਾ ਔਰ ਆਪਣੇ ਨੌਜਵਾਨਾਂ ਦੀ ਜਿਹੜੀ ਐਨਰਜੀ ਆ, ਉਹ ਚੰਗੇ ਕੰਮਾਂ ਵੱਲ ਪਾਉਣੀ ਆ। ਔਰ ਨੌਜਵਾਨਾਂ ਨੂੰ ਅੱਜ ਗਰਾਊਂਡਾਂ ਦੇ ਵਿੱਚ ਲਿਜਾਣ ਦੀ ਲੋੜ ਆ, ਨੌਜਵਾਨਾਂ ਨੂੰ ਅੱਜ ਐਸੀ ਟ੍ਰੇਨਿੰਗ ਦੇਣ ਦੀ ਲੋੜ ਆ ਜਿੱਥੇ ਉਹ ਮੈਂਟਲ ਆਪਣੀ ਐਪਲੀਕੇਸ਼ਨ ਕਰਕੇ ਚੰਗੇ ਕੰਮ ਕਰ ਸਕਣ। ਸੋ ਮੈਂ ਸਮਝਦਾ ਵੀ ਵਪਾਰ ਦੇ ਨਾਲ ਨਾਲ ਇਹਨਾਂ ਦੀ, ਸੰਦੀਪ ਜੀ ਦੀ ਫਰਮ ਦਾ, ਉਹਨਾਂ ਦੀ ਅ, ਸਾਰੀ ਟੀਮ ਦਾ ਇਹ ਉਪਰਾਲਾ ਬਹੁਤ ਵਧੀਆ। ਔਰ ਇਹਦੇ ਨਾਲ ਜਿਸ ਵਕਤ ਇਹ ਬੱਚੇ ਇਸ ਆਈਡੀਆ ਨੂੰ ਲੈ ਕੇ, ਜਿਹੜਾ ਇਹਨਾਂ ਨੇ ਲਿਖਿਆ ਆ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ, "Anti drug, say no to drug", ਸੋ ਇਹ ਜਿਸ ਵਕਤ ਲੋਕਾਂ ਤੱਕ ਜਾਣਗੇ, ਲੋਕ ਇਹਨਾਂ ਬੱਚਿਆਂ ਨੂੰ ਇਸ ਆਈਡੀਆ ਨੂੰ ਲੈ ਕੇ ਫਿਰਦੇ ਹੋਏ ਦੇਖਣਗੇ ਤੇ ਉਹਦੇ ਤੇ ਅਸਰ ਹੋਊਗਾ। ਔਰ ਕੋਈ ਵੀ ਜਿਹੜੀ ਇੱਲਤ ਆ, ਉਹਦੀ ਸਭ ਤੋਂ ਵੱਡੀ ਰੈਮਡੀ ਇੱਕੋ ਹੀ ਆ ਕਿ ਪਬਲਿਕ ਓਪੀਨੀਅਨ ਬਣਾਇਆ ਜਾਵੇ, ਲੋਕ ਰਾਏ ਬਣਾਈ ਜਾਵੇ। ਜਿਸ ਵਕਤ ਲੋਕ ਤਿਆਰ ਹੋ ਜਾਣਗੇ ਵੀ ਇਸ ਇੱਲਤ ਤੋਂ ਛੁਟਕਾਰਾ ਪਾਉਣਾ, ਤੇ ਫਿਰ ਵੱਡੀ ਤੋਂ ਵੱਡੀ ਬਿਮਾਰੀ ਵੀ ਜਿਹੜੀ ਆ ਉਹ ਰਹਿ ਨਹੀਂ ਸਕਦੀ। ਸੋ ਇਹ ਅੱਜ ਸ਼ਹਿਰ ਦੇ ਵਿੱਚ ਸਾਰਾ ਮਾਰਚ ਕਰਨਗੇ, ਲੋਕਾਂ ਨੂੰ ਅਵੇਅਰ ਕਰਨਗੇ। ਮੈਂ ਇਹਨਾਂ ਨੂੰ ਇਸ ਗੱਲ ਲਈ ਮੁਬਾਰਕ ਵੀ ਦੇਣਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਇਲਾਕੇ ਵੱਲੋਂ ਕਿ ਇਹਨਾਂ ਬੱਚਿਆਂ ਨੇ ਇੱਕ ਚੰਗੀ ਸੋਚ ਨੂੰ ਲੈ ਕੇ ਚੱਲੇ ਨੇ। ਪਰਮੇਸ਼ਵਰ ਕਿਰਪਾ ਕਰੇ। ਔਰ ਮੈਂ ਅੱਜ ਇੱਕ ਗੱਲ ਕਹੂੰਗਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਵਚਨਬੱਧ ਆ ਕਿ ਪੰਜਾਬ ਦੇ ਵਿੱਚੋਂ ਆਪਾਂ ਨਸ਼ੇ ਨੂੰ ਖਤਮ ਕਰਨਾ। ਔਰ ਉਸ ਲੜੀ 'ਚ ਦੇਖੋ, ਅੱਜ ਇੰਟਰਨੈਸ਼ਨਲ ਯੋਗਾ ਡੇ ਵੀ ਆ, ਪਰ ਸਾਡੇ ਮੁੱਖ ਮੰਤਰੀ ਜੀ ਨੇ ਲਗਾਤਾਰ ਪ੍ਰਯਾਸ ਕੀਤਾ ਨੌਜਵਾਨਾਂ ਨੂੰ ਤੇ ਸਮਾਜ ਦੇ ਦੂਸਰੇ ਵਰਗਾਂ ਨੂੰ ਕਿ ਆਪਾਂ ਯੋਗਾ ਦੇ ਨਾਲ ਜੋੜੀਏ, ਤਾਂ ਕਿ ਯੋਗਾ ਦੇ ਵਿੱਚ ਆਉਣਗੇ, ਉਹ ਐਕਸਰਸਾਈਜ਼ ਕਰਨਗੇ ਤੇ ਉਹਦੇ ਨਾਲ ਜਿਹੜੀ ਐਨਰਜੀ ਆ ਉਹ ਠੀਕ ਜਗ੍ਹਾ ਦੇ ਉੱਪਰ ਇਸਤੇਮਾਲ ਕਰਦੀ ਆ। ਉਹਦੇ ਵਾਸਤੇ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਸੌ ਤਰੇਹਠ ਸੈਂਟਰ ਜਿਹੜੇ ਨੇ ਸੀਐਮ ਦੀ ਯੋਗਸ਼ਾਲਾ ਦੇ ਖੋਲ੍ਹੇ ਨੇ। ਇੱਕ ਸੌ ਤਰੇਹਠ ਸੈਂਟਰ ਦੇ ਵਿੱਚ ਉਨੱਤੀ ਦੇ ਕਰੀਬ ਪੰਜਾਬ ਸਰਕਾਰ ਨੇ ਟ੍ਰੇਨਰਸ ਨਿਯੁਕਤ ਕੀਤੇ ਨੇ, ਜਿਹੜੇ ਗਲੀ ਮੁਹੱਲੇ ਪਿੰਡਾਂ ਦੇ ਵਿੱਚ ਜਾ ਕੇ ਯੋਗਾ ਦੀ ਕਲਾਸਿਸ ਲਾ ਰਹੇ ਨੇ, ਲੋਕਾਂ ਨੂੰ ਯੋਗਾ ਦੀ ਪ੍ਰੈਕਟਿਸ ਕਰਾ ਰਹੇ ਨੇ, ਐਕਸਰਸਾਈਜ਼ ਕਰਨ ਦਾ ਤਰੀਕਾ ਦੱਸ ਰਹੇ ਨੇ। ਇਸੇ ਤਰੀਕੇ ਨਾਲ ਆਯੁਰਵੈਦਿਕ ਲਈ ਵੀ ਜਿੰਨੇ ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਨੇ, ਤਕਰੀਬਨ ਤੀਹ ਦੇ ਕਰੀਬ ਨੇ, ਅਸੀਂ ਸੈਂਤੀ ਤਰ੍ਹਾਂ ਦੀਆਂ ਦਵਾਈਆਂ ਇੱਕ ਹੈਲਥ ਸੈਂਟਰ 'ਚ ਸੱਠ ਹਜ਼ਾਰ ਰੁਪਏ ਦੀ ਆਯੁਰਵੈਦਿਕ ਮੈਡੀਸਨਸ ਭੇਜੀਆਂ ਨੇ, ਤਾਂ ਕਿ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਵਿੱਚ ਜਾ ਸਕਣ। ਔਰ ਮੈਂ ਸਮਝਦਾ ਕਿ ਅੱਜ ਸਾਡੀ ਜਵਾਨੀ ਜਿਹੜੀ ਆ ਉਹ ਨਸ਼ਿਆਂ ਦੇ ਵਿੱਚ ਡੁੱਬ ਕੇ ਬਹੁਤ ਖਰਾਬ ਹੋ ਰਹੀ ਆ। ਉਹਦੇ ਲਈ ਸਾਨੂੰ ਹਰ ਉਪਰਾਲਾ ਕਰਨਾ ਚਾਹੀਦਾ। ਇਹ ਜ਼ਿੰਮੇਵਾਰੀ ਸਿਰਫ ਸਰਕਾਰ ਦੀ ਨਹੀਂ, ਇਹ ਜ਼ਿੰਮੇਵਾਰੀ ਇਹੋ ਜਿਹੀਆਂ ਸੰਸਥਾਵਾਂ ਦੀ ਵੀ ਆ, ਜਿਹੜੇ ਸੰਸਥਾਵਾਂ ਨੌਜਵਾਨਾਂ ਨੂੰ ਅੱਜ ਇਹਨਾਂ ਦੀ ਜਿਹੜੀ ਕੰਪਨੀ ਆ ਉਹ ਸੌਫਟਵੇਅਰ ਦੀ, ਹਾਰਡਵੇਅਰ ਦੀ ਟ੍ਰੇਨਿੰਗ ਵੀ ਦਿੰਦੀ ਆ। ਸੋ ਬੱਚਿਆਂ ਦੀ ਐਨਰਜੀ ਨੂੰ ਚੈਨਲਾਈਜ਼ ਕਰ ਰਹੀ ਆ, ਔਰ ਉਹ ਤਾਂ ਹੀ ਕਾਮਯਾਬ ਹੋਊਗੀ ਜੇ ਬੱਚੇ ਇਸ ਇੱਲਤ ਤੋਂ ਪਰਾਂ ਹੋਣ। ਸੋ ਇੱਕ ਵਾਰੀ ਫੇਰ ਬਹੁਤ ਨਾ ਕਹਿੰਦਾ ਹੋਇਆ ਇਹਨਾਂ ਦੀ ਕੰਪਨੀ ਨੂੰ, ਸੰਦੀਪ ਜੀ ਦੀ ਸਾਰੀ ਟੀਮ ਨੂੰ ਮੁਬਾਰਕ ਦੇਣਾ। ਅੱਜ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਪਾਰਟੀ ਦੇ ਬਹੁਤ ਅਹਿਮ ਰੁਕਨ ਗੋਲਡੀ ਜੀ, ਉਹ ਵੀ ਸਾਡੇ ਕੋਲ ਅੱਜ ਆਏ ਨੇ। ਆਪ ਇਹ ਮੈਡੀਸਨ ਦਾ ਕੰਮ ਕਰਦੇ ਨੇ ਔਰ ਇਹਨਾਂ ਦਾ ਉਪਰਾਲਾ ਵੀ ਹਮੇਸ਼ਾ ਰਹਿੰਦਾ ਵੀ ਇਹ ਜੰਗ ਜਿਹੜੀ ਆ ਡਰੱਗਸ ਦੇ ਖਿਲਾਫ ਜਿਹੜੀ ਆ ਉਹ ਲੜੀ ਜਾਵੇ। ਧੰਨਵਾਦ।